ਪਿੰਡ ਕਿਹੜਾ, ਇਲਾਕਾ ਕਿਹੜਾ ਤੁਹਾਡਾ?
ਮੇਰਾ ਇਲਾਕਾ ਹੈ ਰਾਏ ਫਾਰਮ ਕਾਸ਼ਵਾ, ਜ਼ਿਲ੍ਹਾ ਕਰਨਾਲ, ਔਰ ਮੇਰਾ ਜਨਮ ਹੈਗਾ ਹੁਸ਼ਿਆਰਪੁਰ ਦਾ। ਅੱਛਾ। ਪਿੰਡ ਗਿਲਜੀਆਂ ਦਾ। ਇੱਥੇ ਦੇ ਵਾਸੀ ਸੀ ਆਪਾਂ ਪਹਿਲਾਂ, ਪਰ ਉੱਠ ਕੇ ਉੱਧਰ ਚਲੇ ਗਏ ਹਾਂ, ਪਰ ਸਾਂਝ ਤੇ ਸਾਡੀ ਇੱਥੇ ਤੇ ਆ, ਪੰਜਾਬ ਦੇ ਨਾਲ।
ਇੱਕ ਪਾਸੇ ਪਾਣੀ ਆਇਆ ਤੇ ਇੱਕ ਪਾਸੇ ਖਾਣ ਪੀਣ ਦਾ ਵੀ ਹੜ੍ਹ ਆ ਗਿਆ ਨਾ, ਗੁਰੂ ਸਾਹਿਬ ਦੀ ਕਿਰਪਾ ਹੈ ਨਾ।
ਉਹਦੀ ਦਸਵੇਂ ਪਾਤਸ਼ਾਹ ਦੀ ਦੇਣ, ਸਾਡਾ ਕੁਛ ਨਹੀਂ ਵਿੱਚ।
ਬਿਲਕੁਲ।
ਅਸੀਂ ਕੁਛ ਨਹੀਂ ਕਰਨ ਜੋਗੇ। ਜੇ ਆਪਾਂ ਕਹੀਏ ਨਾ ਆਪਾਂ ਕੁਛ, ਉਹ ਬਾਬਾ ਹੀ ਕਰਾਉਣ ਡਿਆ ਸਾਡੇ ਕੋਲ।
ਗੁਰੂ ਵਰਤਦਾ ਹੈ ਨਾ।
ਬਾਬਾ ਆਪ ਹੀ ਵਰਤਣ ਡਿਆ। ਦਸਵੇਂ ਪਾਤਸ਼ਾਹ ਸਾਡੇ ਵਾਸਤੇ ਸਭ ਕੁਝ ਕਰ ਗਿਆ ਤੇ ਅਸੀਂ ਉਹਦੇ ਵਾਸਤੇ ਇੰਨਾ ਵੀ ਨਹੀਂ ਕਰ ਸਕਦੇ। ਦੋ ਬੰਦੇ ਢਿੱਡ ਨਹੀਂ ਭਰ ਸਕਦੇ ਆਪਾਂ।
ਸਾਡੀ ਪੱਗ ਏ ਪੰਜਾਬ 'ਚ ਹਰਿਆਣੇ ਦੀ, ਵੱਡਾ ਭਰਾ ਮੰਨਦੇ ਆ, ਇਸ ਕਰਕੇ ਭਰਾਵਾਂ ਪਿੱਛੇ ਖਲੋਤੇ ਆ।
ਪੰਜਾਬ ਦੇ ਵਿੱਚ ਹੜ੍ਹ ਆ ਚਾਰ ਚੁਫੇਰੇ ਤੇ ਪੰਜਾਬ ਦੇ ਨਾਲ ਪੰਜਾਬੀ ਖਲੋਤੇ ਆ, NRI ਭਾਈਚਾਰਾ ਖਲੋਤਾ ਵਾ। ਬਹੁਤਾਤ ਆਪਾਂ ਦੇਸ਼ ਤੋਂ, ਆਪਣੇ ਰਾਜ ਤੋਂ ਬਾਹਰ ਦੀ ਗੱਲ ਕਰਦੇ ਆ ਤੇ ਰਾਜ ਦੇ ਲੋਕ ਆਣ ਕੇ ਖਲੋ ਗਏ। ਇਸ ਟਾਈਮ ਦੇ ਉੱਤੇ ਸਾਡੇ ਨਾਲ ਸੰਗਤ ਆਈ ਹੋਈ ਆ। ਰਾਏ ਫਾਰਮ ਕਾਛਵਾ ਕੇ ਕਾੜਵਾ ਜੀ? ਕਾਸ਼ਵਾ, ਕਰਨਾਲ, ਹਰਿਆਣਾ ਦੁਆਰਾ ਬਾੜ੍ਹ ਪੀੜਤੋਂ ਕੇ ਲਈ ਰਾਹਤ ਸਮੱਗਰੀ। ਇਹ ਵੀਰ ਹਰਿਆਣੇ ਤੋਂ ਆ, ਦਸਤਾਰਾਂ ਸਜਾਈਆਂ ਹੋਈਆਂ ਵਾ, ਨੌਜਵਾਨ ਪੀੜ੍ਹੀ ਸਾਡੀ ਨਾਲ ਚੱਲੀ ਆ, ਨਾਲ ਬਜ਼ੁਰਗ ਬਾਬੇ ਆ ਤੇ ਪਤਾ ਲੈਣ ਆਏ ਹੋਏ ਆ। ਹਮੇਸ਼ਾ ਹੀ ਕਿਹਾ ਜਾਂਦਾ ਕਿ ਜਦੋਂ ਅਸੀਂ ਕਿਸੇ ਪਰਿਵਾਰ ਦਾ ਪਤਾ ਲੈਣ ਜਾਂਦੇ ਆ, ਦੁੱਖ ਸੁੱਖ ਦੀ ਘੜੀ ਦੇ ਸ਼ਰੀਕ ਹੁੰਦੇ ਆ ਤੇ ਕੁਛ ਨਾ ਕੁਛ ਲੈ ਕੇ ਜਾਂਦੇ ਉਸ ਪਰਿਵਾਰਾਂ ਵਾਸਤੇ। ਅੱਜ ਵੀ ਇਹੋ ਮਾਹੌਲ ਬਣਿਆ ਪਿਆ। ਇਹ ਇਲਾਕੇ ਨੂੰ ਲੋੜ ਸੀ ਤੇ ਅੱਜ ਟਰੱਕ ਭਰ ਭਰ ਕੇ ਇੱਧਰਲੇ ਪਾਸੇ ਆ ਰਹੇ ਆ। ਪਹਿਲੋਂ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਇਹਨਾਂ ਸਾਰੇ ਪਰਿਵਾਰਾਂ ਦਾ। ਤੁਹਾਡਾ ਧੰਨਵਾਦ ਆ ਜਿਹੜੇ ਤੁਸੀਂ ਸਹਿਯੋਗ ਕਰਦੇ ਹੋ। ਕਰਨਾਲ ਹਰਿਆਣੇ ਤੋਂ ਸਾਰਾ ਸਿੱਖ ਭਾਈਚਾਰਾ ਇੱਥੇ ਪਹੁੰਚਿਆ। ਮੈਂ ਥੋੜ੍ਹੀ ਦੇਰ ਪਹਿਲੋਂ ਗੱਲ ਕਰ ਰਿਹਾ ਸੀ, ਉਹ ਵੀਰ ਯੂਪੀ ਤੋਂ ਆਏ ਸੀ, ਕੋਈ ਹਿੰਦੂ ਸੀ, ਕੋਈ ਮੁਸਲਮਾਨ ਸੀ। ਪਹੁੰਚ ਕੇ ਉਹਨੇ ਇੱਕੋ ਗੱਲ ਕੀਤੀ ਕਿ ਪੰਜਾਬ ਸਾਡੇ ਨਾਲ ਖਲੋਂਦਾ ਵਾ, ਅੱਜ ਲੋੜ ਆ ਪੰਜਾਬ ਨੂੰ, ਅਸੀਂ ਪੰਜਾਬ ਦੇ ਨਾਲ ਆਣ ਕੇ ਖਲੋਤੇ ਆ। ਸਾਰਿਆਂ ਦਾ ਧੰਨਵਾਦ ਕਰਦੇ ਆ, ਜਿਹੜਾ ਵੀ ਇਹਦੇ ਕਦਮ ਚੱਲ ਕੇ ਆਇਆ ਉਹਦਾ ਧੰਨਵਾਦ ਆ। ਇੱਥੋਂ ਵੀਰ ਕੋ ਸਾਡੇ ਨਾਲ ਜੁੜੇ ਹੋਏ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿ ਖਾਲਸਾ, ਵਾਹਿ ਜੀ ਫਤਿਹ ਜੀ।
ਕੀ ਨਾਮ ਸਿੰਘ ਸਾਹਿਬ ਤੁਹਾਡਾ?
ਮੇਰਾ ਨਾਮ ਚੈਨ ਸਿੰਘ ਹੈ ਜੀ।
ਚੈਨ ਸਿੰਘ ਜੀ, ਪਿੰਡ ਕਿਹੜਾ, ਇਲਾਕਾ ਕਿਹੜਾ ਤੁਹਾਡਾ?
ਮੇਰਾ ਇਲਾਕਾ ਹੈ ਰਾਏ ਫਾਰਮ ਕਾਸ਼ਵਾ, ਜ਼ਿਲ੍ਹਾ ਕਰਨਾਲ, ਔਰ ਮੇਰਾ ਜਨਮ ਹੈਗਾ ਹੁਸ਼ਿਆਰਪੁਰ ਦਾ। ਅੱਛਾ। ਪਿੰਡ ਗਿਲਜੀਆਂ ਦਾ। ਇੱਥੇ ਦੇ ਵਾਸੀ ਸੀ ਆਪਾਂ ਪਹਿਲਾਂ, ਪਰ ਉੱਠ ਕੇ ਉੱਧਰ ਚਲੇ ਗਏ ਹਾਂ, ਪਰ ਸਾਂਝ ਤੇ ਸਾਡੀ ਇੱਥੇ ਤੇ ਆ, ਪੰਜਾਬ ਦੇ ਨਾਲ।
ਅੱਛਾ, ਕਿਵੇਂ ਦਾ ਮੰਜ਼ਰ ਵੇਖ ਰਹੇ ਹੋ ਇਲਾਕੇ ਦਾ ਤੁਸੀਂ?
ਬਹੁਤ ਜ਼ਿਆਦਾ ਬੁਰਾ ਹਾਲ ਹੈ। ਆਪਾਂ ਥੋੜ੍ਹੇ ਜਿਹਾ ਅੱਗੇ ਜਾ ਕੇ ਦੇਖਿਆ, ਬੜਾ ਬੁਰਾ ਹਾਲ ਹੈ ਪਾਣੀ ਦਾ। ਮਾਰ ਬਹੁਤ ਜ਼ਿਆਦਾ ਪਈ ਜ਼ਿਮੀਂਦਾਰਾਂ ਨੂੰ। ਬਾਕੀ ਚਲੋ ਅੱਗੇ ਮਹਾਰਾਜ ਨੂੰ ਪਤਾ ਵੀ ਕੀ ਕਰਨਾ।
ਬਿਲਕੁਲ।
ਹਾਂਜੀ।
ਤੇ ਕੀ ਲੱਗਦਾ, ਕੀ ਲੈ ਕੇ ਕੀ ਆਏ ਹੋ ਤੁਸੀਂ? ਕਿਉਂਕਿ ਇਸ ਟਾਈਮ ਗੁਰੂ ਸਾਹਿਬ ਦੀ ਬੜੀ ਕਿਰਪਾ ਐਵੇਂ ਆ ਕਿ ਸਾਡਾ ਭਾਈਚਾਰਾ ਉੱਠ ਖਲੋਤਾ ਹੋਇਆ।
ਕੁਝ ਨਹੀਂ ਲੈ ਕੇ ਆਏ, ਅਸੀਂ ਤੇ ਇੱਕ ਪਿਆਰ ਵੇਖਣ ਆਏ ਆ, ਭਰਾਵਾਂ ਨੂੰ ਵੇਖਣ ਆਏ ਆ, ਵੀ ਮਿਲਣ ਆਏ ਆ ਵੀ ਕੀ ਹਿਸਾਬ ਕਿਤਾਬ ਕੀ ਇੱਥੇ। ਅਸੀਂ ਕੀ ਲਿਆ ਸਕਦੇ ਹਾਂ? ਕੁਝ।
ਟਰੱਕ ਕਾਹਦਾ ਭਰਿਆ ਜੀ?
ਟਰੱਕ ਤੇ ਅਨਾਜ ਦਾ ਥੋੜ੍ਹਾ ਬਹੁਤਾ ਲੈ ਕੇ ਆਏ ਆ, ਪਰ ਅਸੀਂ ਕੁਝ ਨਹੀਂ, ਤਿਲ ਫੁੱਲ ਲੈ ਕੇ ਆਏ, ਕੁਝ ਲਿਆ ਨਹੀਂ ਸਕਦੇ ਅਸੀਂ।
ਲੈ ਕੇ ਆਏ ਹੋ।
ਜੋ ਤਿਲ ਫੁੱਲ ਲੈ ਕੇ ਆਏ।
ਬਿਲਕੁਲ ਜੀ, ਇਹ ਤਿਲ ਫੁੱਲ ਹੀ ਆ, ਇਹ ਬਾਬੇ ਨਾਨਕ ਦੀ ਧਰਤੀ ਆ। ਇਸ ਬਾਬੇ ਨਾਨਕ ਦੀ ਧਰਤੀ ਦੇ ਉੱਤੋਂ ਮੈਂ ਹਰ ਰਿਕਾਰਡਿੰਗ ਦੇ ਵਿੱਚ ਜ਼ਿਕਰ ਕੀਤਾ ਇਸ ਧਰਤੀ ਨੂੰ ਇੱਕ ਵਾਰੀ ਹੋਇਆ ਕਹਿ ਸਕਦੇ ਆ, ਇਸ ਧਰਤੀ ਨੇ ਸਾਨੂੰ ਬਹੁਤ ਵੱਡਾ ਸੁਨੇਹਾ ਦਿੱਤਾ ਵਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕਣ ਦਾ। ਵੰਡ ਕੇ ਛਕਣ ਦਾ ਇਹ ਕੇਵਲ ਇਹ ਬਜ਼ੁਰਗਾਂ ਨੂੰ ਗੁੜਤੀ ਨਹੀਂ ਇਕੱਲਿਆਂ ਨੂੰ ਮਿਲੂ, ਕਹਿ ਦਈਏ ਕੀ ਹੋਈ ਵੰਡ ਕੇ ਛਕਦੇ ਹੋਣਗੇ। ਸਾਡੀ ਨੌਜਵਾਨ ਪੀੜ੍ਹੀ ਹੁਣ ਗਾਂਹ ਜਿਹੜੀ ਚੱਲੀ ਹੋਈ ਹੈ ਨਾ, ਟਰੈਕਟਰ, ਵੱਡੇ ਵੱਡੇ ਟਰੈਕਟਰ ਆ ਵੀ ਆਵਾਜ਼ ਆ ਗਈ ਜੇ ਕਿ ਟਰੈਕਟਰ ਦੀ, ਹੁਣ ਲੱਦਿਆ ਪਤਾ ਨਹੀਂ ਕੀ ਹੋਣਾ ਵੀਰਾਂ ਨੇ ਵਿੱਚ। ਵਾਹ ਜੀ ਵਾਹ, ਇਹ ਟਰੈਕਟਰ ਟਰਾਲੀਆਂ ਸਾਰੇ ਆ ਨਾ, ਅਚਾਰ ਲੱਦਿਆ ਹੋਇਆ ਜੀ। ਬੜੀ ਗੁਰੂ ਸਾਹਿਬ ਦੀ ਕਿਰਪਾ ਵਾ। ਸਾਨੂੰ ਗੁਰੂ ਸਾਹਿਬ ਨੇ, ਗੁਰੂ ਨਾਨਕ ਦੇਵ ਜੀ ਨੇ ਸਾਨੂੰ ਗੁੜਤੀ ਦਿੱਤੀ ਹੈ ਕਿ ਸਿੱਖ ਜਿੱਥੇ ਵੀ ਵੱਸਦਾ ਉਹਨੇ ਆਪਣਾ ਤੇ ਪੇਟ ਭਰਨਾ ਹੀ ਆ, ਕਿਰਤ ਕਰਕੇ ਢਿੱਡ ਭਰਨਾ, ਉਸ ਤੋਂ ਬਾਅਦ ਦੇ ਵਿੱਚ ਨਾਲ ਜੇ ਕਿਤੇ ਲੋੜਵੰਦ ਆ, ਜ਼ਰੂਰਤਮੰਦ ਆ ਤੇ ਉਹਨੂੰ ਸਹਿਯੋਗ ਦੇਣਾ ਵਾ। ਅੱਜ ਪੰਜਾਬ ਦੇ ਵਿੱਚ ਹੜ੍ਹ ਆਇਆ, ਪੰਜਾਬ ਦੇ ਵਿੱਚ ਜੇ ਉਧਰਲੇ ਪਾਸੇ ਹੜ੍ਹ ਆਇਆ ਤੇ ਉਧਰਲੇ ਪਾਸੇ ਰਾਸ਼ਨ ਦਾ ਵੀ ਹੜ੍ਹ ਆ ਗਿਆ। ਇਹ ਵੀਰ ਕਰਨਾਲ ਤੋਂ ਪਹੁੰਚੇ ਆ, ਸਿੰਘ ਸਾਹਿਬ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ।
ਸਿੰਘ ਸਾਹਿਬ, ਨਾਮ ਕੀ ਜੀ?
ਬਚਨ ਸਿੰਘ।
ਬਚਨ ਸਿੰਘ ਜੀ, ਤੁਸੀਂ ਵੀ ਉਸੇ ਪਿੰਡ ਤੋਂ ਹੀ ਹੋ?
ਹਾਂਜੀ, ਉਸੇ ਉਸੇ ਇਲਾਕੇ ਤੋਂ ਜੀ, ਹਾਂਜੀ।
ਕਿਵੇਂ ਦਾ ਮੰਜ਼ਰ ਵੇਖ ਰਹੇ ਹੋ ਇਸ ਇਲਾਕੇ ਦਾ?
ਮੰਜ਼ਲ ਤੇ ਬਸ ਕੁਛ ਨਹੀਂ ਕਹਿ ਸਕਦੇ ਮੰਜ਼ਲ ਬਾਰੇ ਤੇ। ਬਹੁਤ ਮਾੜਾ, ਬਹੁਤ ਹੀ ਮਾੜਾ ਮੰਜ਼ਲ।
ਵੇਖ ਕੇ ਆਏ ਹੋ ਅੱਗੇ ਜਾ ਕੇ?
ਥੋੜ੍ਹੇ ਜਿਹਾ ਗਾਂਹ ਗਏ 4-5 ਕਿਲੋਮੀਟਰ, ਬਹੁਤਾ ਹੀ ਮਾੜਾ ਨਿਕਲਿਆ। ਬੜਾ ਰੂਹ ਕੰਬੀ ਸਾਡੀ ਵੇਖ ਕੇ। ਬਾਕੀ ਜੋ ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਆਪਾਂ ਕਰੀਆਂ ਨੇ, ਉਹ ਹੁਕਮ ਸਾਨੂੰ ਲੱਗਾ ਤੇ ਕਰੀਆਂ ਨੇ ਆਪਾਂ।
ਬਿਲਕੁਲ, ਉਹ ਤਾਂ ਗੁਰੂ ਸਾਹਿਬ ਦਾ ਹੁਕਮ ਹੈ ਜੀ। ਇੱਕ ਪਾਸੇ ਪਾਣੀ ਆਇਆ ਤੇ ਇੱਕ ਪਾਸੇ ਖਾਣ ਪੀਣ ਦਾ ਵੀ ਹੜ੍ਹ ਆ ਗਿਆ ਨਾ, ਗੁਰੂ ਸਾਹਿਬ ਦੀ ਕਿਰਪਾ ਹੈ ਨਾ।
ਉਹਦੀ ਦਸਵੇਂ ਪਾਤਸ਼ਾਹ ਦੀ ਦੇਣ, ਸਾਡਾ ਕੁਛ ਨਹੀਂ ਵਿੱਚ, ਅਸੀਂ ਕੁਛ ਨਹੀਂ ਕਰਨ ਜੋਗੇ।
ਬਿਲਕੁਲ,
ਜੇ ਆਪਾਂ ਕਹੀਏ ਨਾ ਆਪਾਂ ਕੁਛ, ਉਹ ਬਾਬਾ ਹੀ ਕਰਾਉਣ ਦੇ ਸਾਡੇ ਕੋਲ, ਬਾਬਾ ਆਪ ਹੀ ਵਰਤਣ ਦੇ।
ਉਹ ਤਾਂ ਗੁਰੂ ਹੀ ਵਰਤਦਾ, ਗੁਰੂ ਵਰਤਦਾ ਹੈ ਨਾ,
ਦਸਵੇਂ ਪਾਤਸ਼ਾਹ ਸਾਡੇ ਵਾਸਤੇ ਸਭ ਕੁਝ ਕਰ ਗਿਆ ਤੇ ਅਸੀਂ ਉਹਦੇ ਵਾਸਤੇ ਇੰਨਾ ਵੀ ਨਹੀਂ ਕਰ ਸਕਦੇ। ਦੋ ਬੰਦੇ ਢਿੱਡ ਨਹੀਂ ਭਰ ਸਕਦੇ ਆਪਾਂ, ਭਰਨਾ ਚਾਹੀਦਾ ਜ਼ਰੂਰੀ, ਸਾਡੀ ਡਿਊਟੀ ਲੱਗੀ ਹੈ।
ਕਰਨਾ ਚਾਹੀਦਾ। ਬਿਲਕੁਲ। ਸਾਰੇ ਸਿੰਘ ਇੱਥੋਂ ਆਏ ਆ ਇਹ ਸਾਡੇ ਨੌ।
ਹਾਂ, ਸਾਰੇ।
ਤੁਹਾਡਾ ਗੁਰਪ੍ਰੀਤ ਸਿੰਘ, ਤੁਸੀਂ ਕਿੱਥੋਂ ਆਏ?
ਗੁਰਪ੍ਰੀਤ ਸਿੰਘ। ਅਸੀਂ ਇੱਥੋਂ ਰਾਏ ਫਾਰਮ ਕਾਸ਼ਵਾ ਕਰਨਾਲ।
ਅੱਛਾ, ਰਾਏ, ਇਹ ਰਾਏ ਫਾਰਮ ਪਿੰਡ ਦਾ ਨਾਮ ਆ ਜੀ?
ਹਾਂਜੀ, ਪਿੰਡ ਦਾ। ਹਾਂਜੀ।
ਪਿੰਡ ਦਾ, ਮੈਂ ਸੋਚਿਆ ਕਿ ਸਿੰਘ ਸਾਹਿਬ ਦਾ ਰਾਏ ਫਾਰਮ। ਅੱਛਾ, ਰਾਏ ਫਾਰਮ ਪਿੰਡ ਦਾ ਨਾਮ ਹੈ ਨਾ। ਤੁਸੀਂ ਸਾਰੇ ਰਾਏ ਫਾਰਮ ਦੇ ਵਸਨੀਕ ਹੋ ਹਨਾ? ਸਾਰੇ ਪੜ੍ਹਦੇ ਹੋ ਪੁੱਤਰ ਜੀ?
ਹਾਂਜੀ।
ਕਿਹੜੀ ਕਲਾਸ ਦੇ ਵਿੱਚ?
10th 'ਚ।
ਅੱਛਾ, ਤੇ ਇਹ ਮੰਜ਼ਰ ਕਿਵੇਂ ਵੇਖ ਰਹੇ ਹੋ ਜੋ ਹਾਲਾਤ ਬਣੇ ਹੋਏ ਇਸ ਇਲਾਕੇ ਦੇ?
ਬਹੁਤ ਮਾੜਾ ਹਾਲ ਹੈ ਜੀ, ਪਾਣੀ ਬਹੁਤ ਮਾਰ ਪਈ ਹੈ।
ਸਹਿਯੋਗ ਕਰਨ ਵਾਸਤੇ ਆਏ ਹੋ?
ਹਾਂਜੀ।
ਕੀ ਲੈ ਕੇ ਆਏ ਹੋ ਪੁੱਤਰ ਜੀ ਤੁਸੀਂ?
ਬਸ ਅਨਾਜ ਸੀ।
ਅਨਾਜ ਲੈ ਕੇ ਆਏ ਹੋ।
ਹਾਂਜੀ।
ਸਕੂਨ ਮਿਲੂਗਾ ਗੁਰੂ ਸਾਹਿਬ ਕਿਰਪਾ ਕਰਨ ਜਦੋਂ ਤੁਸੀਂ ਜਿਹੜੇ ਘਰ 'ਚ ਪਹੁੰਚੋਗੇ, ਜਿਹੜੇ ਘਰ ਦੇ ਵਿੱਚ ਰਾਸ਼ਨ ਜਾਊਗਾ ਨਾ, ਉਹ ਅਸੀਸਾਂ ਦੇਣਗੇ, ਉਹ ਅਸੀਸਾਂ ਦੇਣਗੇ ਜਿਹੜੇ ਜਿਹੜੇ ਘਰ 'ਚੋਂ ਰਾਸ਼ਨ ਪਾਣੀ ਆ ਰਿਹਾ ਉਹਨਾਂ ਵਾਸਤੇ। ਪੁੱਤਰ ਸਾਡੇ ਨਾਲ। ਬੇਟੇ, ਨਾਂ ਕੀ ਤੁਹਾਡਾ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ। ਜਸਵਿੰਦਰ ਸਿੰਘ, ਚੜ੍ਹਦੀ ਕਲਾ 'ਚੋਂ?
ਹਾਂਜੀ।
ਕੀ ਲੈ ਕੇ ਆਏ ਹੋ ਤੁਸੀਂ?
ਜੀ, ਅਨਾਜ ਲੈ ਕੇ ਆਏ ਜੀ।
ਅਨਾਜ ਲੈ ਕੇ ਆਏ ਹੋ।
ਹਾਂਜੀ।
ਕਰਦੇ ਕੀ ਹੋ ਤੁਸੀਂ?
ਜੀ, 11ਵੀਂ ਕਲਾਸ 'ਚ ਜਾਂਦੇ ਹਾਂ ਜੀ।
11ਵੀਂ ਜਾਂਦੇ।
ਹਾਂਜੀ।
ਕੀ ਬਣਨਾ ਪੜ੍ਹ ਲਿਖ ਕੇ? ਕੀ ਵਿਦੇਸ਼ਾਂ ਵਾਲੇ ਪਾਸੇ ਕਿ ਬਾਹਰ ਪਾਸੇ ਜਾਣਾ?
ਦੇਸ਼ ਵਾਲੇ।
ਹਾਂ ਬਿਲਕੁਲ, ਸਾਡੀ ਨੌਜਵਾਨ ਪੀੜ੍ਹੀ ਦੀ ਚਾਹਤ ਹੁੰਦੀ ਹੈ ਕਿ ਅਸੀਂ ਵਿਦੇਸ਼ ਜਾ ਕੇ ਸੈੱਟ ਹੋਈਏ, ਕਮਾਈਆਂ ਕਰੀਏ ਤੇ ਕਮਾਈਆਂ ਕਰਕੇ ਨਾ ਕੋਸ਼ਿਸ਼ ਕਰੀਏ ਫਿਰ ਪੰਜਾਬ ਆ ਜਾਈਏ, ਹਨਾ। ਇਹ ਰੱਖੀਏ ਧਿਆਨ, ਕਿਤੇ ਇਹ ਨਾ ਹੋਵੇ ਅਸੀਂ ਆਉਣ ਵਾਲੀ ਪੀੜ੍ਹੀ ਸਾਡੀ ਗਵਾ ਲਈਏ। ਹੋਰ ਵੀ ਵੀਰ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ?
ਹਰਦੇਵ ਸਿੰਘ ਮੇਰਾ ਨਾਮ ਹੈ, ਇੱਥੋਂ ਲੋਕਲ ਰਹਿਣ ਵਾਲਾ ਮੈਂ। ਮੇਰੇ ਐਸਐਮ ਸਾਹਿਬ ਸੂਬੇਦਾਰ ਕੈਪਟਨ ਸਾਹਿਬ, ਉਹ ਅੰਬਾਲੇ ਤੋਂ ਹੀ ਉਹਨਾਂ ਮੈਨੂੰ ਸੇਵਾ ਇੱਥੋਂ ਦੀ ਬਖਸ਼ੀ ਹੈ। ਇਹ ਸੰਗਤਾਂ ਮੇਰੇ ਕੋਲ ਆਈਆਂ ਨੇ।
ਅੱਛਾ, ਤੁਸੀਂ ਸੇਵਾਦਾਰ ਬਣ ਕੇ ਨਾਲ ਚੱਲ ਰਹੇ ਹੋ ਤੁਸੀਂ, ਹਨਾ?
ਹਾਂਜੀ, ਆਹ ਟਰੈਕਟਰ ਟਰਾਲੀ ਮੇਰਾ ਲੱਗਾ ਅੱਗੇ।
ਕੀ ਬਾਤ ਹੈ, ਤੁਸੀਂ ਸੇਵਾ ਨਿਭਾ ਰਹੇ ਹੋ।
ਇਹਨਾਂ ਦੇ ਨਾਲ ਉਹ ਸਾਹਿਬ ਨੇ ਮੈਨੂੰ ਫੋਨ ਕੀਤਾ ਸੀ।
ਅੱਛਾ ਅੱਛਾ।
ਕੈਪਟਨ ਜੋਗਿੰਦਰ ਸਾਹਿਬ ਆ ਅੰਬਾਲੇ ਤੋਂ, ਉਹਨਾਂ ਮੈਨੂੰ ਫੋਨ ਕੀਤਾ ਸੀ ਵੀ ਸਾਡੀਆਂ ਸੰਗਤਾਂ ਆਉਣਗੀਆਂ, ਉਹਨਾਂ ਦੇ ਨਾਲ ਆਪਣਾ ਸੰਦ ਲੈ ਕੇ ਚੱਲਣੇ ਆ, ਸਹਿਯੋਗ ਦਿਓ।
ਹੂੰ ਹੂੰ ਹੂੰ। ਹਾਂ। ਅੱਛਾ, ਕੈਪਟਨ ਡਿਊਟੀ ਤੇ ਆ ਇਸ ਟਾਈਮ ਕੈਪਟਨ ਸਾਹਿਬ?
ਨਹੀਂ ਨਹੀਂ, ਰਿਟਾਇਰ ਹੋ ਗਏ, ਰਿਟਾਇਰ ਹੋ ਗਏ।
ਰਿਟਾਇਰ ਹੋਏ ਆ,
ਮੈਂ ਵੀ ਆਰਮੀ ਚੋਂ ਰਿਟਾਇਰਮੈਂਟ ਹਾਂ।
ਰਿਟਾਇਰ ਹੋਏ ਆ, ਤੇ ਉਹਨਾਂ ਨੇ ਫਿਰ ਇਹ ਵੀਰਾਂ ਦਾ ਸਹਿਯੋਗ ਕਰਕੇ ਇਕੱਠੇ।
ਹਾਂਜੀ, ਤੇ ਵੀਰਾਂ ਨੂੰ ਸੇਵਾ ਦਿੱਤੀ ਆ। ਉਹਨਾਂ ਮੈਨੂੰ ਆਪਣੀ ਪ੍ਰੋਬਲਮ ਦੱਸਤੀ ਸੀ ਵੀ ਮੇਰੇ ਕੁਝ ਕਾਰਨ ਕਰਕੇ ਮੈਂ ਨਹੀਂ ਆ ਸਕਿਆ।
ਅੱਛਾ ਅੱਛਾ ਅੱਛਾ। ਚਲੋ ਹਾਜ਼ਰੀ ਲੱਗ ਗਈ ਉਹਨਾਂ ਦੀ ਵੀ, ਹਾਂ, ਹਾਜ਼ਰੀ ਲੱਗ ਗਈ ਉਹਨਾਂ ਦੀ।
ਹਾਜ਼ਰੀ ਲੱਗੀ ਉਹਨਾਂ ਦੀ, ਹਾਜ਼ਰੀ ਲੱਗੀ ਉਹਨਾਂ ਦੀ।
ਧੰਨਵਾਦ ਵੀਰ ਜੀ ਤੁਹਾਡਾ ਵੀ। ਹੋਰ ਜੀ ਠੀਕ ਹੋ ਤੁਸੀਂ? ਚੜ੍ਹਦੀ ਕਲਾ ਜੀ।
ਹਾਂਜੀ, ਵਧੀਆ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਕੀ ਨਾਂ ਜੀ? ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਤੁਸੀਂ ਵੀ ਰਾਏ ਫਾਰਮ ਤੋਂ ਹੀ ਆ?
ਹਾਂਜੀ, ਕਾਸ਼ਵਾ ਪਿੰਡ ਆਪਣਾ, ਰਾਏ ਫਾਰਮ।
ਕਿਵੇਂ ਦਾ ਵੇਖ ਰਹੇ ਹੋ ਮੰਜ਼ਰ ਇਸ ਇਲਾਕੇ ਦਾ?
ਬਸ ਇਹ ਤੇ ਕਹਿ ਨਹੀਂ ਸਕਦੇ, ਬਹੁਤ ਬੁਰਾ ਹਾਲ ਹੈ ਜੀ ਇੱਥੇ। ਵੇਖ ਕੇ ਆਏ ਆ, 10 12 12 ਫੁੱਟ ਪਾਣੀ ਚੱਲਿਆ ਹੋਇਆ ਇੱਥੇ, ਜਿਹੜਾ ਵੇਖਿਆ ਨਹੀਂ ਜਾਂਦਾ, ਜਿਵੇਂ ਡੇਰੇ ਨੇ ਵਿੱਚ ਬਹੁਤ ਬੁਰਾ ਹਾਲ ਹੈ ਉਹਨਾਂ ਦਾ।
ਕੋਈ ਨਹੀਂ, ਜੇ 10 ਫੁੱਟ ਪਾਣੀ ਫਿਰਿਆ ਤੇ 12-15 ਫੁੱਟ ਉੱਚਾ ਟਰੱਕ ਵੀ ਲੈ ਕੇ ਆ ਗਏ ਹੋ ਨਾ ਤੁਸੀਂ, ਹੈਂ?
ਗੁਰੂ ਮਹਾਰਾਜ ਦੀ ਕਿਰਪਾ ਹੈ ਉਹ ਤੇ ਜੀ।
ਇਹ ਗੁਰੂ ਸਾਹਿਬ ਨੇ।
ਹਾਂਜੀ, ਬਿਲਕੁਲ, ਉਹ ਮਹਾਰਾਜ ਨੂੰ ਸਭ ਦਾ ਫਿਕਰ ਹੈ ਜੀ। ਹਾਂਜੀ, ਚਲੋ ਸਾਡੀ ਪੱਗ ਹੈ ਪੰਜਾਬ 'ਚ ਹਰਿਆਣੇ ਦੀ ਵੱਡਾ ਭਰਾ ਮੰਨਦੇ ਆ, ਇਸ ਕਰਕੇ ਭਰਾਵਾਂ ਪਿੱਛੇ ਖਲੋਤੇ ਆ ਤੇ ਬਾਕੀ।
ਬਿਲਕੁਲ ਬਿਲਕੁਲ, ਹਾਂ। ਧੰਨਵਾਦ ਜੀ, ਬਹੁਤ ਸ਼ੁਕਰੀਆ ਵੀਰ ਜੀ। ਆਪਣਾ ਨਾਮ ਜੀ?
ਨਵਨੀਤ ਸਿੰਘ ਜੀ।
ਨਵਨੀਤ ਸਿੰਘ। ਤੁਸੀਂ ਵੀ ਇਕੱਠੇ ਹੀ ਹੋ ਸਾਰੇ ਆਏ?
ਹਾਂਜੀ, ਇਕੱਠੇ ਜੀ, ਇਕੱਠੇ।
ਕਦੋਂ ਤੇ ਚੱਲੇ, ਕਦੋਂ ਸੀ ਤੁਸੀਂ?
ਕੱਲ ਸ਼ਾਮੀ ਚੱਲੇ ਜੀ।
ਕੱਲ ਸ਼ਾਮੀ, ਤੇ ਅੱਜ ਦੁਪਹਿਰਾ ਹੋ ਗਈਆਂ ਤੁਸੀਂ।
ਹਾਂਜੀ, 8 ਵਜੇ 9 ਵਜੇ ਪਹੁੰਚ ਗਏ ਇੱਥੇ।
ਠੀਕ ਹੈ, ਠੀਕ ਹੈ।
ਹਾਂਜੀ, ਹੁਣ ਚੱਲੇ ਅੱਗੇ ਸੇਵਾ ਕਰਨ ਚੱਲੇ ਹੁਣ।
ਹੁਣ ਸੇਵਾ ਕਰਨ ਚੱਲੇ।
ਹਾਂਜੀ
ਤੁਹਾਡੀ ਸੇਵਾ 'ਚ ਵਿਘਨ ਪਾਇਆ ਸੀ, ਥੋੜਾ ਮਾਫ ਕਰਿਓ, ਪਰ ਇਹ ਵੀ ਸੁਨੇਹਾ ਦੇਣਾ ਬਣਦਾ ਜੀ, ਹਨਾ? ਇਹ ਸੁਨੇਹਾ ਸੀ ਸਾਡਾ।
ਹਾਂਜੀ ਹਾਂਜੀ,
ਹਾਂ, ਸੁਨੇਹਾ ਪਹੁੰਚਣਾ ਚਾਹੀਦਾ,
ਇਹ ਵੀ ਸੁਨੇਹਾ ਪਹੁੰਚ ਜਾਏਗਾ।
ਸੁਨੇਹਾ ਪਹੁੰਚਣਾ ਚਾਹੀਦਾ ਜੀ। ਬਾਕੀ ਆਹੀ ਕਹਿੰਦੇ ਵੱਧ ਤੋਂ ਵੱਧ ਆ ਕੇ ਸੇਵਾ ਕਰਾਓ ਨਾਲ। ਹਾਂਜੀ।
ਕਿਉਂਕਿ ਸੋਸ਼ਲ ਮੀਡੀਆ ਨੂੰ ਕੋਸਿਆ ਜ਼ਰੂਰ ਜਾਂਦਾ, ਪਰ ਸੋਸ਼ਲ ਮੀਡੀਆ ਨੂੰ ਇਹ ਵੇਖਿਆ ਜਾਵੇ ਕਿ ਇਸ ਟਾਈਮ ਦੇ ਉੱਤੇ ਜੋ ਮਾਹੌਲ ਬਣਾਤਾ, ਕੇਵਲ ਸੋਸ਼ਲ ਮੀਡੀਆ ਹੀ ਚੈਨਲ ਨਹੀਂ ਕਹਿ ਸਕਦੇ, ਸੋਸ਼ਲ ਮੀਡੀਆ ਨਾਲ ਨੌਜਵਾਨਾਂ ਦੀ ਜੇਬਾਂ ਦੇ ਵਿੱਚ ਵੀ ਪਿਆ ਕਿ ਜਦੋਂ ਇੱਕ ਰੀਲ ਪਾਉਣਗੇ, ਇਹਨਾਂ ਦੇ ਮਗਰ ਹਜ਼ਾਰਾਂ ਬੰਦੇ ਦੇਖਣਗੇ, ਕਹਿਣਗੇ ਪੁੱਤ ਸੇਵਾ ਕਰਕੇ ਆਇਆ, ਅਸੀਂ ਵੀ ਨੈਕਸਟ ਟਾਈਮ ਚੱਲਾਂਗੇ ਅਸੀਂ। ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਤਰਾਸਦੀ ਨਾਲ ਅਸੀਂ ਫੇਰ ਵੱਡੇ ਪੱਧਰ ਤੇ ਲੜ ਸਕਦੇ ਹਾਂ। ਇਸ ਤਰਾਸਦੀ ਨਾਲ ਅੱਜ ਵੀ ਪੰਜਾਬ ਜੂਝ ਰਿਹਾ, ਲੜ ਰਿਹਾ, ਪਰ ਇਹਦੇ ਨਾਲ ਆਣ ਕੇ ਭਰਾ ਖਲੋ ਗਿਆ। ਆਪਣਾ ਨਾਮ ਕੀ ਹੈ ਜੀ?
ਸਾਹਿਬ ਸਿੰਘ ਨਾਮ ਜੀ ਮੇਰਾ। ਮੈਂ ਵੀ ਕਾਸ਼ਵਾ ਪਿੰਡ ਤੋਂ ਇਹਨਾਂ ਨਾਲ ਆਇਆ ਸੇਵਾ ਲੈ ਕੇ। ਆਹ ਫੌਜੀ ਸਾਹਿਬ ਮਿਲੇ ਸਾਨੂੰ ਇੱਥੇ, ਇਹ ਹੁਣ ਸਾਨੂੰ ਦਿਖਾਉਣਗੇ ਜਿੱਥੇ ਜਿੱਥੇ ਜਾਣਾ, ਜਿੱਥੇ ਲੋੜ ਹੈ ਜ਼ਰੂਰਤਮੰਦਾਂ ਨੂੰ ਸੇਵਾ।
ਉੱਥੇ ਸੇਵਾ ਕਰੋਗੇ।
ਹਾਂਜੀ, ਸੇਵਾ ਕਰਾਂਗੇ, ਸਮਾਨ ਦੇਵਾਂਗੇ ਉਹਨਾਂ ਨੂੰ ਜੀ।
ਬਹੁਤ ਵਧੀਆ ਗੱਲ ਹੈ ਜੀ। ਪਾਓ ਚਾਲੇ ਫੌਜੀ ਸਾਹਿਬ, ਤੁਸੀਂ ਤਾਂ ਟਰੈਕਟਰ ਸਟਾਰਟ ਕਰੋ। ਹਾਂ, ਤੇ ਇਸ ਟਾਈਮ ਕਰਨਾਲ ਦੀਆਂ ਸੰਗਤਾਂ ਵਾਂ ਸਾਡੇ ਨਾਲ, ਰਾਏ ਫਾਰਮ ਕਾਸ਼ਵਾ ਤੋਂ, ਕਰਨਾਲ ਹਰਿਆਣੇ ਤੋਂ, ਬਾੜ ਪੀੜਤ ਤੋਂ ਲਈ ਰਾਹਤ ਸਮੱਗਰੀ। ਇਹ ਸਕੂਨ ਦੇਣ ਵਾਲੀਆਂ, ਰੂਹ ਨੂੰ ਸਕੂਨ ਦੇਣ ਵਾਲੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰਮਦਾਸ ਸ਼ਹਿਰ ਦੇ ਵਿੱਚ ਆ। ਰਮਦਾਸ ਉਹ ਪਵਿੱਤਰ ਧਰਤੀ ਆ, ਬਾਬਾ ਬੁੱਢਾ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਕਹਿ ਸਕਦੇ ਆ ਇਸ ਇਲਾਕੇ ਨੂੰ। ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਅੱਜ ਜੇ ਤਰਾਸਦੀ ਆਈ ਤੇ ਵੀਰ ਕਹਿੰਦੇ ਕਿ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਸੀ, ਸਾਨੂੰ ਗੁੜ੍ਹਤੀ ਦਿੱਤੀ ਆ। ਦਸਵੇਂ ਪਾਤਸ਼ਾਹ ਨੇ ਹੁਕਮ ਕੀਤਾ ਵਾ, 52 ਹੁਕਮਾਂ ਦੇ ਵਿੱਚੋਂ ਇੱਕ ਹੁਕਮ ਆ ਦਸਵੰਧ ਕੱਢਣਾ, ਦਸਵੰਧ ਕੱਢ ਕੇ ਉਹ ਲੇਖੇ ਵਿੱਚ ਲਾਉਣਾ, ਤੇ ਦਸਵੰਧ ਲੈ ਕੇ ਪਹੁੰਚੇ ਆ। ਮੈਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦੇ ਆ, ਅਕਾਲ ਚੈਨਲ ਵੱਲੋਂ ਵੀ ਧੰਨਵਾਦ ਕਰਦੇ ਆ। ਤੇ ਇਸ ਇਲਾਕੇ ਨੂੰ ਬਹੁਤਾ ਤੁਹਾਡੀਆਂ ਜੇ ਲੋੜਾਂ ਵਾ, ਜੁੜੇ ਰਹੋ ਇਸ ਇਲਾਕਿਆਂ ਦੇ ਨਾਲ ਜਿੱਥੇ ਜਿੱਥੇ ਵੀ ਪਾਣੀ ਆਇਆ ਵਾ, ਪਰ ਕੋਸ਼ਿਸ਼ ਕਰੀਏ ਕਿ 2-4 ਦਿਨ ਦਾ ਗੈਪ ਪਾ ਕੇ ਚੱਲਦੇ ਰਹੀਏ ਅਸੀਂ, ਫਿਰ ਸ਼ਾਇਦ ਹੋ ਸਕਦਾ ਕਈ ਮਹੀਨੇ ਦਾ ਸਫ਼ਰ ਇਹਨਾਂ ਲੋਕਾਂ ਦਾ ਵੀ ਵਧੀਆ ਲੰਘ ਜਾਊਗਾ ਤੇ ਜਿਹੜੀ ਜਿਹੜੀ ਚੀਜ਼ ਦੀ ਲੋੜ ਹੋਊਗੀ ਉਹ ਸੁਨੇਹਾ ਵੀ ਤੁਹਾਡਾ ਪਹੁੰਚਦਾ ਕਰਦੇ ਰਵਾਂਗੇ। ਅਜੇ ਲੱਗਦਾ ਕਿ ਸਾਨੂੰ 2-4 ਦਿਨ ਹੋਰ ਵੀ ਕਿੰਨਾ ਨਾ ਰੁਕ।
ਰਾਸ਼ਨ ਬਾਰੇ ਵੀ ਰਾਸ਼ਨ ਅਸੀਂ ਦੇਖਿਆ ਬਹੁਤ ਜ਼ਿਆਦਾ ਰਾਸ਼ਨ ਆ ਗਿਆ। ਜਿਹੜੀਆਂ ਆਉਣ ਵਾਲੀਆਂ ਸੰਗਤਾਂ ਪਿੱਛੋਂ ਆ ਰਹੀਆਂ ਨੇ, ਉਹ ਰਾਸ਼ਨ ਨੂੰ ਬ੍ਰੇਕ ਲਾਉਣ, ਥੋੜਾ ਟਾਈਮ ਲੰਬੇ ਟਾਈਮ ਆਉਣ, 10, 15, 20 ਦਿਨ ਲੇਟ ਆਉਣ। ਇੱਥੇ ਲੁੱਟ ਖੋਹ ਜ਼ਿਆਦਾ ਹੋ ਰਹੀ ਹੈ, ਅਸੀਂ ਦੇਖੀਏ ਇੱਥੇ ਲੋਕੀ ਮੋਟਰਸਾਈਕਲ ਦੇ ਲੁੱਟ ਖੋਹ ਬਹੁਤ ਕਰਦੇ ਪਏ ਨੇ। ਅਸੀਂ ਸਵੇਰ ਦੇ ਗੱਡੀ ਲੈ ਕੇ ਖੜੇ ਆ, ਭਾਈ ਸਾਹਿਬ ਨੇ ਆਉਣਾ ਤੇ ਅਸੀਂ ਫੇਰ ਜਾਣਾ, ਅਸੀਂ ਗੱਡੀ ਨਹੀਂ ਖੋਲੀ।
ਚੰਗੇ ਵੀ ਆਉਂਦੇ ਆ ਜੀ, ਮਾੜੇ ਵੀ ਆਉਂਦੇ ਆ। ਜੇ 95% ਚੰਗੇ ਆ, 5% ਮਾੜੇ ਵੀ ਆ ਜਾਂਦੇ।
ਜਿਹੜੇ ਭਰਾਵਾਂ ਨੇ ਆਣਾ ਉਹ ਥੋੜਾ ਰਾਸ਼ਨ ਲੇਟ ਲੈ ਕੇ ਆਉਣ,
ਰਾਸ਼ਨ ਥੋੜਾ
ਲੇਟ ਰਾਸ਼ਨ ਲੇਟ
ਜਲਦੀ ਨਾ ਆਉਣ।
ਆ ਲੋੜ ਤੇ ਬਹੁਤ
ਲੈ ਗਏ, ਰਾਸ਼ਨ ਥੋੜਾ ਜਿਹਾ ਵੇਟ ਕਰ ਗਿਆ।
ਹੁਣ ਖਾਦ ਦੀ ਵੀ ਲੋੜ ਪੈਣੀ ਆ, ਇੱਥੇ ਦਵਾਈਆਂ ਦੀ ਲੋੜ ਪੈਣੀ ਆ, ਇੱਥੇ ਬੀਆਂ ਦੀ ਲੋੜ ਪੈਣੀ ਆ, ਇੱਥੇ ਡੀਜ਼ਲ ਦੀ ਲੋੜ ਆ, ਇੱਥੇ ਤੁਹਾਡੇ ਵੱਡਿਆਂ ਸਹਿਯੋਗਾਂ ਦੀ ਲੋੜ ਆ।
ਹਾਂ ਹਾਂ, ਉਹ
ਆ ਜਿਹੜਾ ਯਮਦੂਤ ਦਾ ਝੋਟਾ ਜਿਹਨੂੰ ਕਿਹਾ ਜਾਂਦਾ ਟਰੈਕਟਰ ਆ, ਅਸੀਂ ਟਰੈਕਟਰ ਪੁੱਤਰਾਂ ਵਾਂਗੂ ਪਾਲੇ ਹੋਏ ਆ, ਘਰਾਂ ਦੇ ਵਿੱਚ ਜਦੋਂ ਰੱਖਦੇ ਆ ਤੇ ਟਰੈਕਟਰ ਟਰਾਲੀ ਜਿਹੜੇ ਆਪਣੇ ਧੀਆਂ ਪੁੱਤਰਾਂ ਵਾਂਗੂ ਰੱਖਦੇ ਆ, ਉਹਨਾਂ ਟਰੈਕਟਰਾਂ ਦੀ ਤੁਹਾਡੀ ਇਸ ਇਲਾਕਿਆਂ ਨੂੰ ਲੋੜ ਆ। ਸਾਂਭ ਕੇ ਰੱਖੋ ਇਹਨਾਂ ਚੀਜ਼ਾਂ ਨੂੰ ਤੇ ਲੋੜਵੰਦਾਂ ਤੱਕ ਪਹੁੰਚਾਉਣ ਵਾਸਤੇ 2, 4, 10 ਦਿਨ ਦਾ ਹੋਰ ਉਪਰਾਲਾ ਕਰੀਏ ਅਸੀਂ, ਥੋੜਾ ਲੇਟ ਹੋ ਜਾਈਏ ਤੇ।
ਅਸੀਂ ਸੋਚਦੇ ਵੀ ਕੋਈ ਵੀ ਸੰਗਤ ਹੈ ਜਿਹੜੀ ਉਹ ਰਾਸ਼ਨ ਲਿਆਵੇ ਨਾ, ਅੱਵਲ ਤੇ ਮਹੀਨਾ ਠਹਿਰ ਕੇ ਆਵੇ, ਇਹਨਾਂ ਦੀ ਹੋਰ ਕੋਈ ਮਦਦ ਕੀਤੀ ਜਾਵੇ, ਡੀਜ਼ਲ ਦੀ ਮਦਦ ਕੀਤੀ ਜਾਵੇ, ਡੀਏਪੀ ਖਾਦ ਦੀ ਮਦਦ ਕੀਤੀ ਜਾਵੇ ਜਾਂ ਬੀਜ ਦੀ ਕੀਤੀ ਜਾਵੇ ਜਾਂ ਕੋਈ ਅਗਾ ਮਾਲ ਡੰਗਰ ਦੀ
ਮਾਲ ਡੰਗਰ ਵਾਸਤੇ।
ਕਣਕ ਬਿਜਾਉਣ ਦੀ, ਪੈਲੀ ਪੱਧਰੀ ਕਰਾਉਣ ਦੀ।
ਕੀਤੀ ਜਾਵੇ। ਇਹ ਰਾਸ਼ਨ ਬਹੁਤ ਜ਼ਿਆਦਾ ਰੁਲਦਾ ਪਿਆ ਇੱਥੇ, ਅਸੀਂ ਦੇਖ ਕੇ ਆਏ ਹਾਂ, ਸਵੇਰ ਦੇ ਇਹੋ ਕੰਮ ਦੇ ਵੇਖਦੇ ਪਏ।
ਦੁਰਵਰਤੋਂ ਜ਼ਿਆਦਾ ਹੋਣ ਦੀ ਰਾਸ਼ਨ ਦੀ, ਦੋ ਵਰਤੋਂ ਬਹੁਤ ਜ਼ਿਆਦਾ ਹੋਣ ਦੀ, ਸਵੇਰ ਦੇ ਇਹੋ ਚੀਜ਼ ਵੇਖਣ ਡਿਆ ਜੀ।
ਕੋਈ ਨਹੀਂ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੋਈ ਆ।
ਕਦੇ ਕਦੇ ਕਿਰਪਾ ਆਪੇ
ਇੱਥੇ ਲੋੜਵੰਦ ਵੀ ਹੈਗੇ ਆ, ਇੱਥੇ ਕੋਈ ਧੱਕੇਸ਼ਾਹੀ ਕਰਨ ਵਾਲੇ ਵੀ ਹੈਗੇ ਆ, ਜਿਹਦੇ ਕਰਮਾਂ 'ਚ ਆ ਉਹ ਚੱਲੀ ਜਾਣਾ।
ਸਾਰਾ ਕੁਝ ਹੀ।
ਕਿਉਂ ਵੀਰ ਜੀ?
ਬਿਲਕੁਲ ਬਿਲਕੁਲ। ਹਾਂ ਵੀਰ, ਆਵਾਂਗੇ ਵੀਰ ਜੀ ਦੁਬਾਰਾ ਫਿਰ ਅਸੀਂ ਵਾਹਿਗੁਰੂ ਨੇ ਸੱਦਿਆ, ਦੁਬਾਰਾ ਇਹਨ ਜ਼ਮੀਨ ਪੱਧਰ ਕਰਾ ਕੇ ਜਾਵਾਂਗੇ।
ਦੁਬਾਰਾ 20 ਦਿਨ ਠਹਿਰ ਕੇ ਆਵਾਂਗੇ।
ਕਣਕ ਕੁਣਕ ਬੀਜਣ ਦੀ ਲੋੜ ਪੈਣੀ, ਕਣਕ ਬੀਜਾ ਕੇ ਜਾਵਾਂਗੇ, ਸਾਰੀ ਫੁੱਲ ਮਦਦ ਕਰਕੇ ਜਾਵਾਂਗੇ ਇੱਥੇ ਜੀ ਸਭ ਦੀ ਪੰਜਾਬ ਦੀ।
ਲਾਤੀਆਂ ਨੇ ਰਸਤ ਇਕੱਠੀ ਕਰਨ ਵਾਸਤੇ ਸੰਗਤਾਂ ਲਾਤੀਆਂ।
ਧੰਨਵਾਦ ਜੀ। ਹੋਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਹੀ ਆਏ ਹੋ ਤੁਸੀਂ?
ਹਾਂਜੀ ਹਾਂਜੀ, ਨਾਲ ਹੀ ਆਇਆ।
ਧੰਨਵਾਦ।
ਇਹ ਡਰਾਈਵਰ ਨੇ ਜੀ।
ਹਰ ਕਦਮ ਚੱਲਿਆ ਹੋਇਆ, ਧੰਨਵਾਦ ਆ ਉਸ ਕਦਮ ਦਾ। ਹਰ ਕਦਮ ਨੂੰ ਸਿਜਦਾ ਵਾ, ਹਰ ਕਦਮ ਨੂੰ ਸਲਾਮ ਆ। ਇਸ ਇਲਾਕੇ ਦਾ ਬਹੁਤਾਤ ਪੰਜਾਬ ਦੇ ਵਿੱਚੋਂ ਜਿੱਥੇ ਜਿੱਥੇ ਵੀ ਇਹ ਤਰਾਸਦੀ ਆਈ ਆ, ਤੁਸੀਂ ਉਸ ਇਲਾਕੇ 'ਚ ਪਹੁੰਚ ਕੇ ਆਪ ਸਹਿਯੋਗ ਕਰੋ। ਰਾਸ਼ਨ ਦੀ ਅਜੇ ਕਹਿੰਦੇ ਵੀਰ ਕਿ ਆਮ ਚੱਲ ਕੇ ਵੇਖ ਰਹੇ ਆ, ਅਜੇ ਜ਼ਿਆਦਾ ਲੋੜ ਨਹੀਂ ਹੈਗੀ। ਆਪਾਂ ਬੀਆਂ ਵਾਲੇ ਪਾਸੇ ਧਿਆਨ ਦਈਏ, ਅਸੀਂ ਖਾਦਾਂ ਪਹੁੰਚਾਉਣੀਆਂ ਇਸ ਇਲਾਕੇ ਦੇ ਵਿੱਚ, ਟਰੈਕਟਰ ਟਰਾਲੀਆਂ ਲੈ ਕੇ ਬਾਅਦ 'ਚ ਜੇ ਫਿਰ ਤੁਹਾਡੀ ਲੋੜ ਪੈਣੀ ਆ। ਬੰਨਾਂ ਵਾਸਤੇ ਮਿੱਟੀ ਚਾਹੀਦੀ ਆ, ਉਹ ਬਹੁਤਾਤ ਬੰਨ ਜਿਹੜੇ ਬੰਨ੍ਹਣੇ ਸਟਾਰਟ ਹੋ ਚੁੱਕੇ ਆ, ਉਹਨਾਂ ਵਾਸਤੇ ਆਪਾਂ ਸਹਿਯੋਗ ਕਰੀਏ। ਜੁੜੇ ਰਹੋ ਤੁਸੀਂ ਅਕਾਲ ਚੈਨਲ ਦੇ ਨਾਲ, ਕੋਸ਼ਿਸ਼ ਕਰਾਂਗੇ ਅਸੀਂ ਅਪਡੇਟ ਦਿੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।